ਸਿਵਲ ਪਹੁੰਚੇ ਹੋ, ਕੀ ਇੱਕਦਮ ਅਚਾਨਕ ਕੀ ਦੇਖਣ ਨੂੰ ਮਿਲਿਆ ਔਰ ਕੀ?
ਉਦਘਾਟਨ ਕੀਤਾ
ਮੈਨੂੰ ਲੱਗਿਆ ਵੀ ਪਹਿਲਾਂ ਨਾਲੋਂ ਇੰਪਰੂਵਮੈਂਟ ਹੈ ਜੀ। ਜਿਹੜੀ ਤੁਹਾਡੀ ਐਂਟਰੀ ਹੈ ਹਸਪੀਟਲ ਦੇ, ਜਿਹੜੇ ਸਰਾਊਂਡਿੰਗ ਹੈ, ਉਹਦੇ ਵਿੱਚ ਸਫਾਈ ਦੇ ਪੁਆਇੰਟ ਤੋਂ ਔਰ ਜਿਹੜਾ ਗਰੀਨਰੀ ਹੈ, ਜਿਹੜਾ ਹੈਗਾ, ਮਤਲਬ ਮੈਨੂੰ ਲੱਗਿਆ ਵੀ I am entering a green area, ਜੋ ਮੈਂ ਹਮੇਸ਼ਾ ਕਹਿੰਦਾ ਸੀ, hospital should be a very neat and clean and green area. It should be healthy hospital. ਖੁਦ ਹੀ ਜਦੋਂ ਮੈਂ ਪਹਿਲੀ ਵਾਰੀ ਇੱਥੇ ਆਇਆ ਸੀ ਮਿਨਿਸਟਰ ਬਣ ਕੇ, ਤਾਂ ਹਸਪੀਟਲ ਵਾਸ ਸਿਕ। ਤੁਹਾਨੂੰ ਯਾਦ ਹੋਏਗਾ, ਚੂਹੇ ਸੀ ਬਹੁਤ ਸਾਰੇ ਇੱਥੇ। ਪਹਿਲਾਂ ਚੂਹੇ ਖਤਮ ਕੀਤੇ, ਫਿਰ ਬਿਲਡਿੰਗ ਠੀਕ ਕੀਤੀ, ਆਪਰੇਸ਼ਨ ਥੀਏਟਰ ਤੁਹਾਡੇ ਜਿਹੜੇ ਹੈਗੇ ਆ ਲੇਟੈਸਟ ਬਣਵਾਏ, ਬਹੁਤ ਸਾਰੀਆਂ ਇੰਪਰੂਵਮੈਂਟਸ ਹੋਈਆਂ। ਤੇ ਤੁਹਾਡੇ ਮੈਨੂੰ ਬੰਦੇ ਕਹਿੰਦੇ ਹੁੰਦੇ ਸੀ ਵੀ ਇਹ ਰੈਫਰਲ ਸੈਂਟਰ ਹੈ ਜੀ ਇਹ। ਹੁਣ ਤੁਹਾਡਾ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ ਹੈਗਾ ਜੀ 75 ਬੈੱਡਡ। ਤੁਹਾਡੀ ਜਿਹੜੀ ਬੈਸਟ ਪੋਸੀਬਲ ਜਿਹੜੀ ਐਮਰਜੈਂਸੀ ਕੇਅਰਸ ਹੋਣਗੀਆਂ। ਤੇ ਸਾਡੇ ਜਿਹੜੇ ਦੋਨੋਂ ਹੀ ਐਸਐਮਓ ਨਵੇਂ ਆਏ ਆ, ਯੰਗ ਹੈ ਔਰ ਡਾਇਨਾਮਿਕ ਹੈ, ਔਰ ਸਾਡੇ ਨਾਲ ਇੱਕ ਆਈਏਐਸ ਅਫਸਰ ਹੈ ਜਿਹੜੇ ਅੰਡਰ ਟ੍ਰੇਨਿੰਗ ਹੈ ਪ੍ਰਗਤੀ, ਇਹ ਵੀ ਯੰਗ ਹੈ, ਡਾਇਨਾਮਿਕ ਹੈ। ਜਿਹੜਾ ਯੰਗ ਬੰਦਾ ਹੁੰਦਾ, he is for change. ਔਰ ਸਾਡੇ ਮੈਡੀਸਨ 'ਚ ਕਹਿੰਦੇ ਆ, change is the only constant. ਇਹਦਾ ਮਤਲਬ ਇਹ ਹੈ ਵੀ ਜਾਂ ਤਾਂ ਤੁਸੀਂ ਉੱਪਰ ਜਾ ਰਹੇ ਹੋ, ਇੰਪਰੂਵ ਕਰ ਰਹੇ ਹੋ, ਤੇ ਜਾਂ ਤੁਸੀਂ ਨੀਚੇ ਜਾ ਰਹੇ ਹੋ, ਤੁਸੀਂ ਮਤਲਬ ਜਿਹੜਾ ਹੈਗਾ ਉਹ ਡਿਟੀਰੀਓਰੇਟ ਕਰ ਰਹੇ ਹੋ। ਇਹ ਡਾਕਟਰਸ ਵਾਸਤੇ ਔਰ ਨਰਸਸ ਵਾਸਤੇ, ਮੈਡੀਕਲ ਵਾਸਤੇ ਜਿਹੜੀ ਇਹ ਗੱਲ ਮੈਨੂੰ ਬਿਲਕੁਲ ਸਹੀ ਲੱਗਦੀ ਹੈ ਵੀ change is the only constant. ਤੁਸੀਂ ਜੇ ਕਹੋ ਵੀ ਮੈਂ ਹੁਣ ਜੋ ਸਿੱਖਣਾ ਸੀ ਸਿੱਖ ਲਿਆ, ਮੈਂ ਹੋਰ ਨਹੀਂ ਸਿੱਖਣਾ ਜਾਂ ਹੋਰ ਕੋਈ ਇੰਪਰੂਵਮੈਂਟ ਨਹੀਂ ਹੋ ਸਕਦੀ, ਇਹ ਗੱਲ ਨਹੀਂ ਹੁੰਦੀ ਕਦੇ ਵੀ। ਤੇ ਮੇਰਾ ਖਿਆਲ ਤੁਸੀਂ ਵੀ ਇਸ ਗੱਲ ਨਾਲ ਤਾਂ ਸਹਿਮਤ ਹੋਵੋਗੇ ਕਿ ਪਹਿਲਾਂ ਨਾਲੋਂ ਇੰਪਰੂਵਮੈਂਟਸ ਹੋ ਰਹੀਆਂ ਸਟਰਕਚਰ ਦੇ ਵਿੱਚ, ਇਕਵਿਪਮੈਂਟ ਦੇ ਵਿੱਚ, ਔਰ ਜਿਹੜਾ ਮਾਈਂਡ ਸੈਟ ਹੈ ਲੋਕਾਂ ਦਾ ਉਹ ਚੇਂਜ ਹੋ ਰਿਹਾ। ਸਾਡੇ ਜਿਵੇਂ ਐਸਐਮਓਜ਼ ਨਾਲ ਬੈਠ ਕੇ ਅਸੀਂ ਉਹਨਾਂ ਨੂੰ ਇੱਕ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਰੰਗਲਾ ਪੰਜਾਬ, ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਜੋ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਯੂਨੀਵਰਸਲ ਹੈਲਥ ਕੇਅਰ, ਉਹਦੇ ਵਾਸਤੇ 10 ਲੱਖ ਦਾ ਅਸੀਂ ਬੀਮਾ ਵੀ ਦੇਣ ਜਾ ਰਹੇ ਹਾਂ ਇਸੇ ਸਾਲ ਦੇ ਵਿੱਚ। 31 ਦਸੰਬਰ ਤੋਂ ਪਹਿਲਾਂ ਪਹਿਲਾਂ ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਸਕੀਮ ਰੋਲ ਆਊਟ ਹੋ ਜਾਏਗੀ। ਇਹਦੇ ਨਾਲ ਇਹ ਸੈਕੰਡਰੀ ਕੇਅਰ ਹੈ, ਡਿਸਟ੍ਰਿਕਟ ਹਸਪੀਟਲ, ਔਰ ਇਹਦੇ ਨਾਲ ਇੱਕ ਨੈਟਵਰਕ ਹੈ, ਤੁਹਾਡੇ 6 ਕਮਿਊਨਿਟੀ ਹੈਲਥ ਸੈਂਟਰਸ ਆ ਜਿਹਨਾਂ ਨੂੰ ਅਸੀਂ ਰਿਵਾਈਵ ਕਰ ਰਹੇ ਹਾਂ। ਔਰ ਅੱਜ ਮੈਂ ਦੁਰਾਹੇ ਜਾ ਕੇ ਆਇਆ, ਬਹੁਤ ਸਾਰੇ ਸਾਡੇ ਕੋਲ ਸੀਐਚਸੀਜ਼ ਹੈਗੇ ਆ, ਜਿਹਦੇ 'ਚ 23 ਜ਼ਿਲ੍ਹਾ ਹਸਪਤਾਲ ਔਰ 41 ਜਿਹੜੇ ਸਾਡੇ ਕੋਲ ਸਬ ਡਿਵੀਜ਼ਨ ਹਸਪੀਟਲ ਹੈ 41, ਤੇ ਬਾਕੀ ਅਸੀਂ ਜਿਹੜੇ ਹੈਗੇ ਆ 67, 70 ਦੇ ਕਰੀਬ ਸਾਡੇ ਜਿਹੜੇ ਹੈਗੇ ਆ ਉਹ ਕਮਿਊਨਿਟੀ ਹੈਲਥ ਸੈਂਟਰ। ਇਹ ਅਸੀਂ ਤਕਰੀਬਨ ਤਕਰੀਬਨ 140 ਜਿਹੜੀਆਂ ਹੈਗੀਆਂ ਸੰਸਥਾ ਲਈਆਂ, ਜਿੱਥੇ ਅਸੀਂ 24 ਘੰਟੇ ਐਮਰਜੈਂਸੀ ਹੋਏਗੀ, ਡਿਲੀਵਰੀਜ਼ ਹੋਣਗੀਆਂ। ਔਰ ਇਹਦੇ ਵਿੱਚੋਂ ਟੂ ਸਟਾਰਟ ਵਿਦ ਜਿਹੜੇ ਸਾਡੇ 23 ਜ਼ਿਲ੍ਹਾ ਹਸਪਤਾਲ ਔਰ 41 ਜਿਹੜੇ ਹੈਗੇ ਆ ਸਬ ਡਿਵੀਜ਼ਨ ਹਸਪੀਟਲ ਦੇ, ਘੱਟੋ ਘੱਟ ਇਹਨਾਂ ਦੇ ਵਿੱਚ 65, 70 ਦੇ ਵਿੱਚ, 80 ਦੇ ਵਿੱਚ ਸਿਜ਼ੇਰੀਅਨ ਸੈਕਸ਼ਨ ਹੋਣਾ ਚਾਹੀਦਾ ਔਰ ਐਮਰਜੈਂਸੀ ਸਾਰਿਆਂ 'ਚ ਹੋਣੀ ਚਾਹੀਦੀ 140 ਦੇ ਵਿੱਚ। ਇਹ ਏਮ ਲੈ ਕੇ ਚੱਲੇ ਆ। ਉਹਦੇ ਵਿੱਚ ਅਸੀਂ ਜਿਹੜਾ ਜਿਵੇਂ ਬਿਲਡਿੰਗ ਦੇ ਵਿੱਚ ਫਾਇਰ ਸੇਫਟੀ ਵੀ ਹੋਣੀ ਚਾਹੀਦੀ ਆ, ਉਹਦੇ 'ਚ ਬਿਜਲੀ ਦੀ ਸਪਲਾਈ ਅਨਇੰਟਰਪਟਡ ਹੋਣੀ ਚਾਹੀਦੀ ਆ, ਜਨਰੇਟਰ ਦੀ ਬੈਕਅਪ ਅਨਇੰਟਰਪਟਡ ਹੋਣੀ ਚਾਹੀਦੀ ਹੈ ਔਰ ਹੌਟਲਾਈਨ ਕਨੈਕਸ਼ਨ ਸਾਰੇ ਅਸੀਂ ਕਰਾ ਰਹੇ ਹਾਂ। ਇੱਕ ਦੋ ਰਹਿ ਗਏ ਆ, ਬਾਕੀ ਸਾਰੇ ਸਬ ਡਿਵੀਜ਼ਨ ਹਸਪੀਟਲ ਤੱਕ, ਸੀਐਚਸੀਜ਼ ਤੱਕ ਜਿਹੜੇ ਹੈਗੇ ਆ, ਸਾਰਿਆਂ ਦੇ ਵਿੱਚ ਬਿਜਲੀ ਦਾ ਹੌਟਲਾਈਨ ਕਨੈਕਸ਼ਨ। ਸੋ ਇਹ ਸਾਰਾ ਕੁਝ ਅਸੀਂ ਜਿਹੜਾ ਹੈਗਾ ਕਰ ਰਹੇ ਹਾਂ। ਤੇ ਜਿਹੜੇ ਸਾਡੇ ਇਹ ਵਾਲੇ ਹਸਪਤਾਲ ਆ, ਜਿਹਨੂੰ ਸੈਕੰਡਰੀ ਕੇਅਰ ਕਹਿੰਦੇ ਆ, ਡਿਸਟ੍ਰਿਕਟ, ਸਬ ਡਿਵੀਜ਼ਨ ਤੇ ਸੀਐਚਸੀ, ਇਹਨਾਂ ਦੇ ਵਿੱਚ ਪਹਿਲਾਂ ਦਵਾਈਆਂ ਮਿਲਦੀਆਂ ਨਹੀਂ ਸੀ। ਹੁਣ ਤਕਰੀਬਨ 350 ਦਵਾਈਆਂ ਜਿਹੜੀਆਂ ਹੈਗੀਆਂ, ਉਹ ਜਿਹਨੂੰ ਅਸੀਂ ਅਸੈਂਸ਼ੀਅਲ ਡਰੱਗ ਲਿਸਟ, ਜਿਹੜੀਆਂ ਕਿ ਜ਼ਰੂਰੀ ਆ, ਉਹ ਸਾਡੇ ਵੇਅਰ ਹਾਊਸਸ ਵਿੱਚ ਅਵੇਲੇਬਲ ਆ ਔਰ ਇਹਨਾਂ ਨੂੰ ਸਾਰੀਆਂ ਅਵੇਲੇਬਲ ਆ। ਈਵਨ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜੇ ਹੈਗੇ ਆ 47 ਟੈਸਟ ਹੁੰਦੇ ਆ, ਜਿਹਦੇ ਵਿੱਚ ਡੈਂਗੀ ਦਾ ਟੈਸਟ ਵੀ ਹੋ ਰਿਹਾ ਔਰ ਹੈਪੇਟਾਈਟਸ ਦਾ ਟੈਸਟ ਹੋ ਰਿਹਾ, ਕਾਲੇ ਪੀਲੀਏ ਦਾ, ਔਰ ਇਸੇ ਤਰ੍ਹਾਂ HIV AIDS ਦਾ ਟੈਸਟ ਤੱਕ ਹੋ ਰਿਹਾ। ਬਾਕੀ ਰੂਟੀਨ ਦੇ ਜਿਹੜੇ ਹੈਗੇ ਆ ਹੁੰਦੇ ਹੀ ਆ ਸਾਰੇ।
ਸਰ, ਆਮ ਆਦਮੀ ਪਾਰਟੀ ਦਾ ਜਿਹੜਾ ਮੋਟਿਵ ਸੀਗਾ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਇਹ ਸਵਾਸਥ ਸੇਵਾਵਾਂ ਜਿਹੜੀਆਂ ਦਰੁਸਤ ਕੀਤੀਆਂ ਜਾਣਗੀਆਂ ਔਰ ਲੋਕਾਂ ਨੂੰ ਹਰੇਕ ਤਰੀਕੇ ਨਾਲ ਮਿਲਣਗੀਆਂ, ਇਹ ਵਾਅਦਾ ਪੂਰਾ ਹੋਇਆ?
ਮੈਨੂੰ ਲੱਗਦਾ ਜੀ ਅਸੀਂ ਜਿਵੇਂ ਸਾਡਾ ਇਹ 10 ਲੱਖ ਦੀ ਸਕੀਮ ਹੋ ਜਾਂਦੀ ਆ, ਇਹਦੇ ਨਾਲ ਤੁਸੀਂ ਮੈਨੂੰ ਪੂਰੇ ਦੇਸ਼ ਵਿੱਚ ਦੱਸ ਦਿਓ ਵੀ ਜੇ ਕਿਤੇ ਵੀ ਕਿਸੇ ਵੀ ਡਿਵੈਲਪਿੰਗ ਕੰਟਰੀ 'ਚ, ਈਵਨ ਡਿਵੈਲਪਡ ਕੰਟਰੀ ਦੇ ਵਿੱਚ ਜਿਹੜੇ ਬੰਦੇ ਕੈਨੇਡਾ ਤੋਂ ਆਉਂਦੇ ਆ, ਕਹਿੰਦੇ ਜਿੰਨੀਆਂ ਵਧੀਆ ਸਹੂਲਤਾਂ ਤੁਸੀਂ ਇੱਥੇ ਦੇ ਰਹੇ ਹੋ, ਕੈਨੇਡਾ ਦੇ ਵਿੱਚ ਅਵੇਲੇਬਲ ਨਹੀਂ ਆ। ਸੋ ਸਾਡਾ ਨੈਰੋਬੀ ਦੇ ਵਿੱਚ ਇੱਕ ਸੈਮੀਨਾਰ ਵੀ ਹੋਇਆ ਸੀਗਾ। ਮੈਂ ਇਹਦੇ ਬਾਰੇ ਬੋਸਟ ਨਹੀਂ ਕਰਦਾ, it's a work in progress. ਜਿਵੇਂ ਅਸੀਂ ਬਹੁਤ ਸਾਰਾ ਕੁਛ ਕੀਤਾ, ਜਿਵੇਂ ਅਸੀਂ ਡਾਕਟਰਸ ਹੈਗੇ ਆ ਭਰਤੀ ਕੀਤੇ 1400, 1000 ਨਰਸਸ ਦੀ ਭਰਤੀ ਚੱਲਦੀ ਹੈ, 400, 450 ਇਸ ਮਹੀਨੇ ਆ ਜਾਣਗੀਆਂ, ਕੁਛ ਅਗਲੇ ਮਹੀਨੇ 'ਚ ਆ ਜਾਣਗੀਆਂ। ਸਿਕਿਉਰਿਟੀ ਗਾਰਡਸ ਰੱਖੇ ਆ, ਡਾਕਟਰਸ ਨੂੰ ਸਪੈਸ਼ਲ ਜਿਹੜਾ ਇਨਸੈਂਟਿਵ ਦਿੱਤਾ 5, 10, 15 ਦਾ। ਹੁਣ ਅਸੀਂ ਜਿਹੜੇ ਰਿਟਾਇਰਡ ਡਾਕਟਰ ਹੁੰਦੇ ਸੀ, ਜਿਹੜੇ ਜਿਹੜੇ ਸਪੈਸ਼ਲਿਸਟ ਹੈਗੇ ਆ, ਲੇਕਿਨ ਉਹਨਾਂ ਨੂੰ ਜਿਹੜਾ ਹੈਗਾ ਉਹ ਮਤਲਬ ਉਹ ਰਿਟਾਇਰ ਹੋ ਗਏ, ਬਟ ਉਹ ਕੰਮ ਕਰਦੇ ਆ, ਚਾਹੇ ਉਹ ਸਿਜ਼ੇਰੀਅਨ ਕਰਦੇ ਆ ਜਾਂ ਆਈ ਸਰਜਰੀ ਕਰਦੇ ਆ ਜਾਂ ਲੈਪਰੋ ਜਿਹੜੀ ਤੁਹਾਡੀ ਐਂਡੋਸਕੋਪਿਕ ਸਰਜਰੀ ਜਾਂ ਲੈਪਰੋਸਕੋਪਿਕ ਸਰਜਰੀ ਕਰਦੇ ਆ, ਉਹ ਅਸੀਂ ਉਹਨਾਂ ਨੂੰ 65 ਸਾਲ ਤੱਕ ਉਹਨਾਂ ਨੂੰ ਅਸੀਂ ਰੀਐਮਪਲੋਏ ਕਰਾਂਗੇ ਉਹਨਾਂ ਨੂੰ।
ਕੀ ਕੀ ਅੱਜ ਮੀਟਿੰਗ ਹੋਈ ਹੈ, ਕੀ ਕੀ ਜਿਹੜੇ ਡਾਇਰੈਕਸ਼ਨ ਦਿੱਤੀ?
ਦੇਖੋ, ਸਾਡੇ ਸਾਰੇ ਜਿੰਨੇ ਵੀ ਸੀਨੀਅਰ ਮੈਡੀਕਲ ਅਫਸਰ, ਸਿਵਲ ਸਰਜਨ ਔਰ ਜਿਹੜੇ ਲੋਕਲ ਇੱਥੇ ਦੇ ਐਸਐਮਓ ਸਾਰੇ ਸੀਗੇ ਔਰ ਬੜਾ ਅੱਛਾ ਇੱਕ ਮੈਂ ਕਹੂੰਗਾ ਪੋਜ਼ਿਟਿਵ ਜਿਹੜੀ ਚੇਂਜ ਹੈਗੀ ਆ ਸਟਾਫ ਦੇ ਐਟੀਟਿਊਡ 'ਚ ਵੀ ਔਰ ਪੇਸ਼ੈਂਟਸ ਦੇ ਵਿੱਚ ਵੀ, ਜਿਹੜਾ ਹੈਗਾ ਇੱਕ ਵਿਜ਼ੀਬਲ ਲੋਕਾਂ 'ਚ ਐਪਰੀਸੀਏਸ਼ਨ ਹੈ ਕਿ ਪਹਿਲਾਂ ਨਾਲੋਂ ਚੀਜ਼ਾਂ ਬਹੁਤ ਇੰਪਰੂਵ ਕਰ ਰਹੀਆਂ। ਤੇ ਤੁਸੀਂ ਵੀ ਮੀਡੀਆ ਵਾਲੇ ਤੁਸੀਂ ਦੱਸ ਦਿਓ, ਪਹਿਲਾਂ ਨਾਲੋਂ ਇੰਪਰੂਵਮੈਂਟ ਹੋ ਰਹੀ ਹੈ ਜੀ। ਸੋ ਇਹ ਜਿਹੜਾ ਇਹ ਵੀ ਵਨ ਸਖੀ ਸੈਂਟਰ ਹੈ ਵੀ ਹਸਪਤਾਲ ਦੇ ਵਿੱਚ ਹੈ। ਇਹਦੇ ਵਿੱਚ ਵੀ ਜਿਹੜਾ ਮਕਸਦ ਹੈ ਉਹ ਹੀਲਿੰਗ ਦਾ ਹੀ ਹੈ ਕਿ ਜਿਹੜੀ ਵੀ ਕੋਈ ਟਰਾਮਾਟਾਈਜ਼ਡ ਸਪੈਸ਼ਲੀ ਔਰਤ ਹੈਗੀ ਆ, ਜਿਹਨੂੰ ਕਿਸੇ ਤਰ੍ਹਾਂ ਵੀ ਉਹਦੀ ਕੋਈ ਐਕਸਪਲੋਇਟੇਸ਼ਨ ਹੋਈ ਆ ਜਾਂ ਉਹਦੇ ਨਾਲ ਕੋਈ ਜ਼ਿਆਦਤੀ ਹੋਈ ਆ, ਤਾਂ ਉਹ ਵੇਅਰ ਟੂ ਗੋ, ਮਤਲਬ ਘੱਟੋ ਘੱਟ ਇੱਕ ਸੈਂਟਰ ਇੱਥੇ ਹੈਗਾ ਜਿੱਥੇ ਉਹਨੂੰ ਮਤਲਬ ਕਿ ਇੱਕ ਸਨੇਹ ਪਿਆਰ ਵੀ ਮਿਲੇਗਾ, ਇਹਦੇ ਨਾਲ ਜਿਹੜੀ ਉਹਨੂੰ medical aid, psycho social support, legal aid ਔਰ ਸ਼ੈਲਟਰ ਰਹਿਣ ਦਾ ਜਿਹੜਾ ਸ਼ਾਰਟ ਸਟੇ ਆ ਉਹਦੇ ਵਾਸਤੇ, ਜੇ ਬੱਚੇ ਹੋਣਗੇ ਉਹਨਾਂ ਵਾਸਤੇ ਵੀ, ਉਹ ਘੱਟੋ ਘੱਟ ਇੱਥੇ ਆ ਕੇ ਸ਼ੀ can feel secure ਕਿ ਵੀ ਮੈਂ, then she can think ਵੀ ਮੈਂ ਹੁਣ ਆਪਣੀ ਜ਼ਿੰਦਗੀ ਬਾਰੇ how to rebuild my life, how to cope with it, ਜਿਹੜਾ ਉਹਦੇ ਨਾਲ ਹੋਇਆ ਟਰੋਮੈਟਿਕ ਐਕਸਪੀਰੀਅੰਸ, ਉਹਨੂੰ ਓਵਰਕਮ ਕਿੱਦਾਂ ਕਰਨਾ।
ਸੋ ਇਹ ਵੀ ਇੱਕ ਸਮੇਂ ਦੀ ਲੋੜ ਹੈ ਜੀ। ਵੈਸੇ ਤਾਂ ਇਹ ਸਾਡੇ ਸਮਾਜ ਵਾਸਤੇ ਇੱਕ ਬਹੁਤ ਅੱਛੀ ਗੱਲ ਨਹੀਂ ਹੈ ਕਿ ਅਸੀਂ ਆਪਣੀ ਔਰਤਾਂ ਨੂੰ ਇਸ ਤਰ੍ਹਾਂ ਟਰੀਟ ਕਰੀਏ। ਅਸੀਂ ਆਪਣੇ ਆਪ ਨੂੰ ਗੁਰੂਆਂ ਪੀਰਾਂ ਦੀ ਧਰਤੀ ਔਰ ਹਾਂ ਵੀ ਅਸੀਂ ਤੇ ਸਾਨੂੰ ਜਿਹੜਾ ਸਮਾਜ ਹੈ ਉਹਨੂੰ ਵੀ ਆਪਣਾ ਜਿਹੜਾ ਐਟੀਟਿਊਡ ਵੀ ਔਰਤ ਪ੍ਰਤੀ ਔਰ ਬੱਚਿਆਂ ਪ੍ਰਤੀ ਉਹ ਚੇਂਜ ਕਰਨਾ ਚਾਹੀਦਾ।
ਸਰ, ਜਿਹੜੇ ਕਈ ਹਸਪੀਟਲ ਨੇ, ਸਿਵਲ ਹਸਪਤਾਲ 'ਚ ਜ਼ਿਆਦਾ ਭੀੜ ਪੈ ਜਾਂਦੀ, ਜਿਹੜੇ ਬਾਕੀ ਦੇ ਹਸਪੀਟਲ ਵੀ ਬਣੇ ਆ, ਉਹ 'ਚ ਸਰ ਡਾਕਟਰ ਨਹੀਂ ਹੈਗੇ ਜਾਂ ਕੰਮ ਨਹੀਂ ਉੱਥੇ ਹੋ ਪਾ ਰਿਹਾ ਸਰ?
ਹਾਂ, ਡਾਕਟਰ ਭਰਤੀ ਕੀਤੇ ਆ ਜੀ ਅਸੀਂ। ਇੱਕ ਰਿਕਾਰਡ ਜਿਹੜਾ ਤੁਸੀਂ ਕਹਿ ਲਓ ਵੀ 1000 ਡਾਕਟਰ ਹੈ, ਮਤਲਬ ਕਦੇ ਹੋਇਆ ਨਹੀਂ ਇਸ ਤਰ੍ਹਾਂ। 1000 ਨਰਸਸ ਭਰਤੀ ਕਰ ਰਹੇ ਹਾਂ ਔਰ ਸਪੈਸ਼ਲਿਸਟ ਜਿਹੜੇ ਹੈਗੇ ਆ, ਅਸੀਂ ਇੰਪੈਨਲਮੈਂਟ ਬੋਰਡ ਤੇ ਜਿਹੜੇ ਰਿਟਾਇਰ ਹੋਏ ਉਹਨਾਂ ਨੂੰ ਵੀ ਰੱਖ ਰਹੇ ਹਾਂ, ਨਵੇਂ ਭਰਤੀ ਕਰ ਰਹੇ ਹਾਂ। ਜਿਹੜੇ ਜਿਹੜੇ ਪੀਜੀ ਕਰਕੇ ਆਉਂਦੇ ਆ, ਉਹਨਾਂ ਨੂੰ ਡਾਇਰੈਕਟ ਜਿਹੜੀ ਅਸੀਂ ਇੰਪਲੋਇਮੈਂਟ ਦੇ ਰਹੇ ਹਾਂ। ਸੋ ਡਾਕਟਰਾਂ ਦੀ ਭਰਤੀ ਵੀ ਚੱਲਦੀ ਹੈ ਜੀ। ਇਹ ਜਿਹੜਾ ਪਿਛਲੇ 15-20 ਸਾਲ ਦਾ ਗੈਪ ਸੀਗਾ, ਉਹ ਅਸੀਂ ਮਤਲਬ ਤੁਸੀਂ ਕਹਿ ਲਓ ਵੀ ਮੈਜੋਰਟੀ ਅਸੀਂ ਕਵਰ ਕਰਤਾ, ਜਿਹੜਾ ਬਾਕੀ ਵੀ 25% ਰਹਿੰਦਾ ਉਹ ਵੀ ਅਸੀਂ ਅਗਲੇ ਸਾਲ 'ਚ ਕਵਰ ਕਰ ਸਕਦੇ।
ਡੇਂਗੂ ਦਾ ਪਿਛਲੀ
ਸੁਧਾਰ ਕਲੀਨਿਕ ਦੀ ਜੇ ਗੱਲ ਕਰੀਏ ਸਰ, ਸੈਂਟਰ ਕਹਿ ਰਹੀ ਹੈ ਕਿ ਆਯੁਸ਼ਮਾਨ ਆਰੋਗਯ ਕੇਂਦਰ ਦੇ ਬੋਰਡ ਲੱਗਣੇ ਚਾਹੀਦੇ ਹੈ, ਜਦਕਿ ਸਰ ਕੱਲ੍ਹ ਜਲੰਧਰ ਵੀ ਇੱਕ ਮਾਮਲਾ ਹੈ ਕਿ ਸੈਂਟਰ ਤੋਂ ਟੀਮ ਆਈ ਹੈ ਤੇ ਉਸ ਤੋਂ ਬਾਅਦ ਸਰ ਜੋ ਕਿ ਮੁਹੱਲਾ ਕਲੀਨਿਕ ਦਾ ਬੋਰਡ ਹਟਾ ਤਾ। ਸਰ, ਇਹ ਵਿਵਾਦ ਚੱਲ ਕੀ ਰਿਹਾ ਵਾ ਜੀ?
ਦੇਖੋ, ਸੈਂਟਰ ਦਾ ਜਿਹੜਾ ਹੈਗਾ ਉਹ ਉਹਨਾਂ ਨੇ ਕਿਹਾ ਸੀ ਵੀ ਆਯੁਸ਼ਮਾਨ ਆਰੋਗਿਆ ਮੰਦਰ।
ਜੀ ਸਰ।
ਤੇ ਸਾਡਾ ਇਹ ਸੀਗਾ ਕਿ ਤੁਸੀਂ ਉਹਨੂੰ ਨਾ ਜਿਹੜਾ ਮੰਦਰ ਗੁਰਦੁਆਰੇ ਦੇ ਚੱਕਰ 'ਚ ਨਾ ਪਾਓ, ਤੇ ਉਹ ਨੱਡਾ ਸਾਹਿਬ ਨੇ ਸਾਡੀ ਗੱਲ ਮੰਨ ਲਈ, ਉਹਨਾਂ ਨੇ ਵੀ ਆਯੁਸ਼ਮਾਨ ਆਰੋਗਿਆ ਕੇਂਦਰ ਕਰਤਾ। ਅਸੀਂ ਉਹ ਬ੍ਰਾਂਡਿੰਗ ਕਰਤੀ ਹੈ, ਕੋਈ ਇਸ਼ੂ ਨਹੀਂ ਹੈ। ਸਾਡੇ ਵਾਸਤੇ ਮਰੀਜ਼ਾਂ ਦੀ ਸਿਹਤ, ਮਰੀਜ਼ਾਂ ਨੂੰ ਦਵਾਈ ਦੇਣੀ, ਜਿਹੜੀ ਅਸੀਂ ਸਰਵਿਸਿਜ਼ ਦੇ ਰਹੇ ਹਾਂ, ਮੈਂ ਦਾਅਵੇ ਨਾਲ ਕਹਿੰਦਾ ਜੀ, ਚਾਹੇ ਅਸੀਂ ਯੋਗਾ ਕਰਾ ਰਹੇ ਹਾਂ, ਤੁਹਾਡੇ ਸ਼ਹਿਰ 'ਚ ਹੋ ਰਿਹਾ, ਚਾਹੇ ਆਮ ਆਦਮੀ ਕਲੀਨਿਕ ਦੇ ਵਿੱਚ ਅਸੀਂ 47 ਡਾਇਗਨੋਸਟਿਕ ਟੈਸਟ ਕਰਦੇ ਹਾਂ ਔਰ 107 ਮੈਡੀਸਨ ਦੇ ਰਹੇ ਹਾਂ ਔਰ ਲੋਕਾਂ ਨੂੰ ਮਿਲ ਰਹੀਆਂ, ਲੋਕ ਬਹੁਤ ਖੁਸ਼ ਆ ਆਮ ਆਦਮੀ ਕਲੀਨਿਕ ਨਾਲ। ਇਸੇ ਤਰ੍ਹਾਂ ਤਕਰੀਬਨ 350 ਮੈਡੀਸਨ ਜਿਹੜੀਆਂ ਹੈਗੀਆਂ, ਤੁਹਾਡਾ ਜਿਵੇਂ ਡਿਸਟ੍ਰਿਕਟ ਹਸਪਤਾਲ ਹੈ, ਉੱਥੇ ਐਸੈਂਸ਼ੀਅਲ ਡਰੱਗ ਲਿਸਟ ਅਸੀਂ ਐਕਸਪੈਂਡ ਕੀਤੀ ਆ। ਹੱਬ ਐਂਡ ਸਪੋਕ ਦੇ ਵਿੱਚ ਤੁਹਾਡੇ ਸੀਐਮਸੀ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਕੋਈ ਬ੍ਰੇਨ ਸਟ੍ਰੋਕ ਹੋ ਜਾਂਦਾ, ਉਹਨਾਂ ਦਾ ਆਪਰੇਸ਼ਨ ਫ੍ਰੀ ਹੋ ਰਿਹਾ। ਇਸੇ ਤਰ੍ਹਾਂ ਡੀਐਮਸੀ 'ਚ ਸਾਡਾ ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ, ਪਟਿਆਲਾ, ਹਾਰਟ ਦਾ ਜਿਹੜਾ ਹੈਗਾ ਉਹ ਜਿਹੜਾ ਤੁਹਾਡਾ ਦਸੂਹੇ ਦੇ ਵਿੱਚ, ਦੁਰਾਹੇ ਦੇ ਵਿੱਚ, ਤਰਨ ਤਾਰਨ ਦੇ ਵਿੱਚ ਲੋਕਾਂ ਦਾ ਜਿਹੜਾ 30,000 ਦਾ ਇੰਜੈਕਸ਼ਨ ਲਗਾ ਕੇ ਉਹਨਾਂ ਨੂੰ ਨੀਅਰੈਸਟ ਹਸਪਤਾਲ, ਚਾਹੇ ਸਰਕਾਰੀ ਹਸਪਤਾਲ ਅੰਮ੍ਰਿਤਸਰ ਹੋਵੇ, ਪਟਿਆਲੇ ਹੋਵੇ ਜਾਂ ਪ੍ਰਾਈਵੇਟ ਹਸਪਤਾਲ ਹੋਵੇ, ਉੱਥੇ ਸ਼ਿਫਟ ਕਰਕੇ ਉਹਨਾਂ ਦੀ ਸਟੈਂਟ ਵਗੈਰਾ ਸਾਰਾ ਕੁਝ ਫ੍ਰੀ ਪੈ ਰਿਹਾ ਹੈਗਾ। ਸੋ ਇਹ ਮੈਂ ਦਾਅਵੇ ਨਾਲ ਕਹਿ ਸਕਦਾ ਜੀ, ਮੈਂ ਚੈਲੰਜ ਕਰਦਾ ਵੀ ਜਿਹੜੇ ਬੰਦੇ ਸਿਰਫ ਗੱਲ ਫੋਟੋਆਂ ਦੀ ਕਰਦੇ ਆ ਵੀ ਫੋਟੋ ਕੀ ਲਾਉਂਦੇ ਆ, ਉਹਨਾਂ ਨੂੰ ਕਹੋ ਫੋਟੋਆਂ ਦੀ ਗੱਲ ਨਾ ਕਰੋ, ਸਰਵਿਸਿਜ਼ ਦੀ ਗੱਲ ਕਰੋ। ਕਿਸੇ ਵੀ ਜਿਹੜੀ ਡਬਲ ਇੰਜਨ ਸਰਕਾਰ ਹੈ ਬੀਜੇਪੀ ਦੀ, ਮੈਨੂੰ ਇਸ ਤੋਂ ਬਿਹਤਰ ਮਾਡਲ ਦਿਖਾ ਦੇਣ ਉਹਦੇ 'ਚ ਤੇ ਅਸੀਂ ਉਹਨਾਂ ਦੀ ਸਾਰੀਆਂ ਗੱਲਾਂ ਮੰਨ ਲੈਣਗੇ, ਨਹੀਂ ਸਾਡੀ ਕੋਈ ਗੱਲ ਮੰਨ ਲੈਣ। ਸਾਡਾ ਰੋਡ ਸੇਫਟੀ ਵਾਲਾ ਜਿਹੜਾ ਹੈਗਾ ਸੜਕ ਸੁਰੱਖਿਆ ਫੋਰਸ ਐਂਡ ਜਿਹੜਾ ਫਰਿਸ਼ਤੇ ਸਕੀਮ ਹੈ, ਇਹ ਦੁਨੀਆ ਦੀ ਬੈਸਟ ਸਕੀਮ ਹੈ। ਔਰ ਸਾਡਾ ਜਿਹੜਾ ਇਹ ਹੈਗਾ ਸਟ੍ਰੋਕ ਪ੍ਰੋਜੈਕਟ ਔਰ ਜਿਹੜਾ ਸਾਡਾ ਸਟੈਮੀ ਪ੍ਰੋਜੈਕਟ ਹੈ, ਇਹਦੀ ਗਲੋਬਲ ਚਰਚਾ ਹੋ ਰਹੀ ਹੈ। ਜਿਹੜਾ ਸਡਨ ਕਾਰਡੀਅਕ ਡੈਥ ਤੇ ਸਾਡਾ ਪ੍ਰੋਜੈਕਟ ਹੈ, ਉਹਦੀ ਗਲੋਬਲ ਚਰਚਾ ਹੋ ਰਹੀ ਹੈ ਔਰ ਇਹਨੂੰ ਸਾਰੀ ਦੁਨੀਆ ਰੈਪਲੀਕੇਟ ਕਰ ਰਹੀ ਹੈ, ਤੇ ਮੈਨੂੰ ਲੱਗਦਾ ਕੇਂਦਰ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ।
ਸਰ, ਡੇਂਗੂ ਦੇ ਕਿੰਨੇ ਕੇਸ ਹੋ ਚੁੱਕੇ ਨੇ ਪੂਰੇ ਪੰਜਾਬ ਜਾਂ ਡੈਥ ਕੇਸ ਕਿੰਨੇ ਹੋਏ, ਕੀ ਕਹਿਣਾ ਚਾਹੁੰਦੇ ਲੁਧਿਆਣਾ?
ਦੇਖੋ, ਸਾਡੇ 2023 ਚ 8000, 8500 ਕੇਸ ਹੋਏ ਸੀਗੇ।
ਜਿਹੜਾ 24 ਦੇ ਵਿੱਚ ਬਾਰਿਸ਼ਾਂ ਨਹੀਂ ਹੋਈਆਂ ਸੀ, ਉਦੋਂ ਸਾਡੇ ਜਿਹੜੇ ਕੇਸ ਸੀਗੇ ਤਕਰੀਬਨ ਤਕਰੀਬਨ ਜਿਹੜੇ ਮੇਰੇ ਖਿਆਲ ਸੀਗੇ 2500 ਜਾਂ 2600 ਸੀਗੇ। ਇਸ ਵਾਰੀ ਸਾਡੇ ਕੇਸਸ ਬਹੁਤ ਕੰਟਰੋਲ ਚੱਲ ਰਹੇ ਸੀਗੇ, ਪਰ ਹੁਣ ਥੋੜ੍ਹਾ ਜਿਹਾ ਪਿੱਛੇ ਵਧਿਆ। ਹੁਣ ਸਾਡੇ ਮੇਰੇ ਖਿਆਲ 3,250, 300, 3500 ਪਹੁੰਚੇ। ਅਜੇ ਵੀ ਅਸੀਂ 60% ਘੱਟ ਹੈ, ਹੁਣ ਘਟਣੇ ਸ਼ੁਰੂ ਹੋ ਗਿਆ ਕੇਸਸ। ਨਾਈਟ ਟੈਂਪਰੇਚਰ ਨੀਚੇ ਆ ਗਿਆ ਤਾਂ ਹੋਪਫੁਲੀ 10-15 ਦਿਨ 'ਚ ਜਿਹੜੀ ਹੋ ਜਾਏਗੀ। ਇਸ ਤੋਂ ਸਿਵਾਏ ਅਸੀਂ ਫੋਗਿੰਗ, ਸਪਰੇ ਔਰ ਡੋਰ ਟੂ ਡੋਰ ਚੈਕਿੰਗ, ਸਾਡੀਆਂ 20,000 ਆਸ਼ਾ ਵਰਕਰਸ ਔਰ 36,000 ਨਰਸਿੰਗ ਸਟੂਡੈਂਟਸ ਜਿਹੜੀਆਂ ਹੈਗੀਆਂ, we have pressed them into survey. ਸਾਡੇ ਡਾਕਟਰਸ ਵੀ ਜਾ ਕੇ ਘਰ ਘਰ ਚੈੱਕ ਕਰਦੇ ਆ ਜਿੱਥੇ ਵੀ ਡੈਂਗੀ ਦਾ ਕੇਸਿਸ ਹੁੰਦਾ। ਡੈਥ ਸਿਰਫ ਅਜੇ ਤੱਕ ਤਿੰਨ ਜਾਂ ਚਾਰ ਹੋਈਆਂ ਹੈਗੀਆਂ ਤੇ ਜਿਹੜੀ ਸਿਚੁਏਸ਼ਨ ਹੈ ਉਹ ਮੇਰੇ ਵਾਸਤੇ ਤਾਂ ਇੱਕ ਡੈਥ ਵੀ ਬਹੁਤ ਹੈ, ਲੇਕਿਨ ਉਹ ਵੀ ਬੜੀ ਅਨਫੋਰਚੂਨੇਟ ਹੈ ਔਰ ਜਿਹੜਾ ਡੈਂਗੀ ਹੋਣਾ ਵੀ ਕੋਈ ਮਾੜੀ ਗੱਲ ਹੈ, ਬਟ ਇਹਦੇ 'ਚ ਲੋਕਾਂ ਦੀ ਕੋਆਪਰੇਸ਼ਨ ਦੀ ਬਹੁਤ ਲੋੜ ਹੈ, ਕਿਉਂਕਿ ਜਿਹੜਾ ਮੱਛਰ ਹੈ ਘਰ 'ਚ ਬਰੀਡ ਕਰਦਾ। ਫਰਿੱਜ ਦੀ ਟਰੇ ਦੇ ਵਿੱਚ ਜਿਹੜਾ ਨੀਚੇ ਹੁੰਦੀ ਆ, ਜਿਹੜਾ ਡੈਜ਼ਰਟ ਕੂਲਰ ਆ ਠੰਡੀ ਹਵਾ ਵਾਲਾ, ਉਹਦੇ ਵਿੱਚ ਲੋਕਾਂ ਦੇ ਸਾਡੇ ਚੰਗੀ ਗੱਲ ਹੈ ਕਿ ਪੰਛੀਆਂ ਵਾਸਤੇ ਕਟੋਰੇ ਰੱਖਦੇ ਆ, ਮਵੇਸ਼ੀਆਂ ਵਾਸਤੇ ਹੋਰ ਦੂਜਾ ਜਾਂ ਕੰਸਟਰਕਸ਼ਨ ਸਾਈਟ ਤੇ ਜਿੰਨੇ ਕੰਟੇਨਰ ਹੁੰਦੇ ਆ, ਲੇਕਿਨ ਉਹਨਾਂ ਨੂੰ ਹਫ਼ਤੇ 'ਚ ਇੱਕ ਵਾਰੀ ਚੰਗੀ ਤਰ੍ਹਾਂ ਸੁਕਾ ਕੇ ਦੁਬਾਰਾ ਭਰ ਦੇਣਾ ਚਾਹੀਦਾ ਤੇ ਲੋਕ ਇਹਦੇ 'ਚ ਬਹੁਤ ਵੱਡਾ ਯੋਗਦਾਨ ਪਾ ਸਕਦੇ। ਅਸੀਂ ਟੀਚਰਸ ਦੀ ਟ੍ਰੇਨਿੰਗ ਕਰ ਰਹੇ ਹਾਂ, ਵਿੱਚੋਂ ਦੀ ਫਲੱਡਸ ਆ ਗਏ ਸੀਗੇ, ਬੱਚਿਆਂ ਦੀ, ਸਕੂਲ ਦੇ ਬੱਚਿਆਂ ਦੀ ਟ੍ਰੇਨਿੰਗ ਕਰ ਰਹੇ ਹਾਂ ਤੇ ਸਾਡੇ ਕੋਲੇ 20 ਲੱਖ ਦੀ ਜਿਹੜੀ ਸਟੂਡੈਂਟ ਪੋਪੂਲੇਸ਼ਨ ਆ, 2 ਮਿਲੀਅਨ ਸਟੂਡੈਂਟਸ ਨੂੰ ਇਹ ਟ੍ਰੇਨਿੰਗ ਦੇ ਰਹੇ ਹਾਂ ਅਸੀਂ। ਇਸੇ ਤਰ੍ਹਾਂ ਜਿਹੜੀਆਂ ਲਾਈਫ ਸਟਾਈਲ ਡਿਸਆਰਡਰ ਆ, ਉਹਨਾਂ ਬਾਰੇ ਦੇ ਰਹੇ ਹਾਂ। ਬੱਚੇ ਨੂੰ ਆਪਣਾ ਹਾਈਟ, weight ਔਰ ਉਹਨੂੰ ਆਪਣਾ ਹੀਮੋਗਲੋਬਿਨ, ਆਪਣੀ ਵਿਜ਼ਨ ਹਰ ਸਟੂਡੈਂਟ ਨੂੰ ਪਤਾ ਹੋਣੀ ਚਾਹੀਦੀ ਹੈ, ਸਾਰੀ ਟ੍ਰੇਨਿੰਗ ਦੇ ਰਹੇ ਹਾਂ ਤੇ ਕਾਫੀ ਅੱਛੇ ਰਿਜ਼ਲਟਸ ਹੈ ਜੀ, ਮਤਲਬ ਜਿਹੜਾ ਲੇਕਿਨ there is always room for improvement ਤੇ ਅਸੀਂ ਹੋਰ ਇੰਪਰੂਵ ਕਰਾਂਗੇ, ਹੋਰ ਇੰਪਰੋਵਾਈਜ਼ ਕਰਾਂਗੇ। ਨਵੇਂ ਸਪੈਸ਼ਲਿਸਟ ਭਰਤੀ ਕਰ ਰਹੇ ਹਾਂ। ਹੁਣ ਅਸੀਂ ਡਾਕਟਰਸ ਭਰਤੀ ਕਰ ਲਏ, ਹੁਣ ਸਪੈਸ਼ਲਿਸਟ ਭਰਤੀ ਕਰਾਂਗੇ।